ਅੱਜ ਯੁੱਗ ਰੀਲ ਦਾ ਹੈ, ਵਲੌਗ ਦਾ ਹੈ। ਜਿਮ ਚਲੇ ਜਾਓ, ਕੈਫੇ ਚਲੇ ਜਾਓ, ਰੇਲ 'ਚ ਚਲੇ ਜਾਓ, ਰੀਲ ਬਣਾਉਣ ਦੀ ਕੁਵਤ ਜਿਹੜੀ ਆ, ਬਾਦਸਤੂਰ ਚੱਲਦੀ ਰਹਿੰਦੀ ਹੈ। ਤੇ ਜਦੋਂ ਇਹ ਕੈਮਰੇ ਘੁੰਮਦੇ ਆ ਨਾ, ਤੇ ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਇੱਕ ਗੀਤ ਤਾਜ਼ਾ ਰਹਿੰਦਾ ਹੈ ਕਿ ਤੇਰੀ ਡੋਲੀ ਤੇ ਘੁੰਮਣ ਮੂਵੀ ਕੈਮਰੇ ਨੀ, ਜੱਟ ਰੋਵੇ ਖੇਤ 'ਚ ਖੜ੍ਹਾ। ਕਿਉਂਕਿ ਜਦੋਂ ਅਸੀਂ ਜਵਾਨ ਹੋ ਰਹੇ ਸੀਗੇ ਨਾ, ਜਾਂ ਜਵਾਨ ਹੋ ਚੁੱਕੇ ਹਾਂ, ਤਾਂ ਉਸ ਵੇਲੇ ਕੀ ਹੁੰਦਾ ਸੀਗਾ ਕਿ ਕੈਮਰਿਆਂ ਤੋਂ ਬਾਅਦ ਮੂਵੀ ਕੈਮਰੇ ਆ ਗਏ ਸੀ। ਉਹਨਾਂ ਨੂੰ ਅਸੀਂ ਮੂਵੀ ਕੈਮਰੇ ਕਹਿੰਦੇ ਸੀਗੇ। ਵਿਆਹ ਸ਼ਾਦੀ 'ਚ ਐਂ ਮੋਢਾ ਮਾਢਾ ਮਾਰ ਕੇ ਅੱਗੇ ਆਉਣ ਦਾ ਯਤਨ ਕਰਿਆ ਕਰਦੇ ਸੀਗੇ ਕਿ ਕਾਸ਼ ਕਿਤੇ ਇੱਕ ਵਾਰੀ ਇਸ ਮੂਵੀ ਕੈਮਰੇ 'ਚ ਕੈਦ ਹੋ ਜਾਈਏ ਨਾ, ਤਾਂ ਉਮਰ ਯਾਦ ਸਾਡੀ ਬਣੀ ਰਹੂਗੀ। ਤੇ ਜਦੋਂ ਕਿਤੇ ਮੂਵੀ ਕੈਮਰੇ ਦੇ ਵਿੱਚ ਆ ਜਾਂਦੇ ਸੀ ਤੇ ਫਿਰ ਉਸ ਨੂੰ ਸਕਰੀਨ ਤੇ ਦੇਖਦੇ ਸੀ, ਆਹਾ, ਅਸ਼ ਅਸ਼ ਕਰ ਉੱਠੀਦਾ ਸੀ। ਪਰ ਅੱਜ ਸਭ ਕੁਝ ਤੁਹਾਨੂੰ ਪਤਾ ਤੁਹਾਡੇ ਮੋਬਾਈਲ 'ਚ ਹੈ। ਖੈਰ ਬਾਈ, ਜੋ ਰੀਲ ਬਣਾਉਣ ਦੇ ਚਾਸਕੂ ਆ, ਉਹ ਤੇ ਸੁਣ ਹੀ ਲਿਓ ਇਸ ਵੀਡੀਓ ਨੂੰ, ਤੇ ਜਿਹੜੇ ਨਹੀਂ ਵੀ, ਉਹ ਵੀ ਜ਼ਰੂਰ ਸੁਣਿਓ। ਦਰਅਸਲ ਕੀ ਹੈ ਕਿ ਰੀਲ, ਵਲੌਗ, ਇਹ ਸਭ ਕੁਝ ਸਾਡੇ ਆਲੇ ਦੁਆਲੇ ਚੱਲਦਾ ਰਹਿੰਦਾ ਹੈ। ਪਰ ਅੱਜ ਮੈਂ ਤੁਹਾਨੂੰ ਜਾਗਰੂਕਤਾ ਵਾਸਤੇ ਦੱਸ ਦੇਵਾਂ ਕਿ ਭਾਈ, ਤੁਸੀਂ ਬਿਨਾਂ ਕਿਸੇ ਦੀ ਇਜਾਜ਼ਤ ਤੇ ਵੀਡੀਓ ਨਹੀਂ ਬਣਾ ਸਕਦੇ। ਬਿਨਾਂ ਕਿਸੇ ਦੀ ਇਜਾਜ਼ਤ ਤੇ ਵੀਡੀਓ ਨਹੀਂ ਬਣਾ ਸਕਦੇ। ਇਹ ਪ੍ਰਾਈਵੇਸੀ ਤੇ ਹਮਲਾ ਹੁੰਦਾ ਹੈ। ਪਹਿਲੀ ਗੱਲ ਇਹ ਆ ਕਿ ਜਿੱਦਾਂ ਤੁਸੀਂ ਕਿਤੇ ਬਾਜ਼ਾਰ 'ਚ ਜਾਂਦੇ ਹੋ, ਕੋਈ ਲੜਕੀ ਹੈ, ਸੁੰਦਰ ਲੜਕੀ ਲੱਗੀ ਹੈ, ਤੇ ਤੁਸੀਂ ਉਹਨੂੰ ਫੌਰੀ ਤੌਰ ਤੇ ਸ਼ੂਟ ਨਹੀਂ ਕਰ ਸਕਦੇ ਉਹਦੀ ਪਰਮਿਸ਼ਨ ਤੋਂ ਬਗੈਰ। IT act 2000 ਦੀ ਧਾਰਾ 66E ਦੇ ਤਹਿਤ ਕਿਸੇ ਵੀ ਵਿਅਕਤੀ ਦੀ ਸਹਿਮਤੀ ਤੋਂ ਬਗੈਰ ਫੋਟੋ ਜਾਂ ਵੀਡੀਓ ਇਸ ਨੂੰ ਸ਼ੂਟ ਕਰਨਾ ਜਿਹੜਾ ਉਹ ਮਨ੍ਹਾ ਕੀਤਾ ਗਿਆ। 3 ਸਾਲ ਤੱਕ ਦੀ ਸਜ਼ਾ, 2 ਲੱਖ ਰੁਪਏ ਤੱਕ ਜੁਰਮਾਨਾ ਠੁੱਕ ਸਕਦਾ ਤੁਹਾਨੂੰ। IT act ਦੀ ਧਾਰਾ 67 ਦੇ ਤਹਿਤ ਜੇਕਰ ਕੰਟੈਂਟ ਅਸ਼ਲੀਲ ਜਾਂ ਇਤਰਾਜ਼ਯੋਗ ਹੋਇਆ ਤੇ ਸਜ਼ਾ ਹੋਰ ਵੀ ਵੱਧ ਜਾਣੀ ਜੇ। ਇਸੇ ਤਰ੍ਹਾਂ ਹੁਣ BNS ਆ ਗਿਆ, ਤਾਂ ਇਹਦੇ ਵਿੱਚ ਵੀ ਜੋ ਮਤਲਬ ਕਿ ਕਿਸੇ ਦੀ ਪ੍ਰਾਈਵੇਟ ਸਪੇਸ ਨੂੰ ਲੁੱਕ ਕੇ ਦੇਖਦਾ ਹੈ ਜਾਂ ਵੀਡੀਓ ਬਣਾਉਂਦਾ ਹੈ, ਬਈ ਉਹ ਮਤਲਬ ਕਿ ਰਗੜਿਆ ਜਾਊਗਾ। ਇਹਦੇ ਵਿੱਚ ਬੜੇ ਸਖਤ ਪ੍ਰਬੰਧ ਨੇ। ਹੁਣ ਆ ਗਈ ਗੱਲ ਦੂਜੀ ਕਿ ਭਾਈ ਤੁਸੀਂ ਜਿਹੜੀ ਸ਼ੂਟਿੰਗ ਕਰਨੀ ਹੈ, ਜਿੱਦਾਂ ਵਲੌਗਿੰਗ ਵਗੈਰਾ ਕਰਦੇ ਹੋ ਜਾਂ ਕੁਝ ਹੋਰ ਵੀਡੀਓਗ੍ਰਾਫੀ ਕਰਦੇ ਹੋ, ਤਾਂ ਭਾਈ ਬਿਨਾਂ ਇਜਾਜ਼ਤ ਤੋਂ ਕੁਝ ਥਾਵਾਂ ਤੇ ਅਜਿਹਾ ਨਾ ਕਰਿਓ, ਇਹਦੇ 'ਚ ਵੀ ਫਸ ਜਾਓਗੇ। ਮਤਲਬ ਕਿ ਠੀਕ ਆ, ਕੁਝ ਪਬਲਿਕ ਪਲੇਸਿਸ ਐਸੀਆਂ ਹੁੰਦੀਆਂ ਨੇ ਕਿ ਜਿੱਥੇ ਭਾਈ ਠੀਕ ਆ, ਕੰਮ ਸਾਰਾ ਕੁਝ ਚੱਲ ਜਾਂਦਾ ਹੈ, ਪਰ ਕੁਝ ਜਗ੍ਹਾ ਇਸ ਤਰ੍ਹਾਂ ਦੀਆਂ ਹੈਗੀਆਂ ਜਿੱਥੇ ਤੁਹਾਨੂੰ ਬਿਨਾਂ ਇਜਾਜ਼ਤ ਤੋਂ ਵੀਡੀਓ ਸ਼ੂਟ ਨਹੀਂ ਕਰਨਾ ਚਾਹੀਦਾ। ਆਮ ਤੌਰ ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਰੇਲਵੇ ਸਟੇਸ਼ਨ ਤੇ ਜਾ ਕੇ ਵਲੌਗਿੰਗ ਸਟਾਰਟ ਹੋ ਜਾਂਦੀ ਹੈ, ਜਾਂ ਕੁਝ ਐਸੀਆਂ ਇਤਿਹਾਸਿਕ ਜਾਂ ਮਹੱਤਤਾ ਵਾਲੀਆਂ ਜਗ੍ਹਾ ਹੈਗੀਆਂ ਨੇ ਜਿੱਥੇ ਜਾ ਕੇ ਸਪੈਸ਼ਲ ਸ਼ੂਟ ਕੀਤਾ ਜਾਂਦਾ ਹੈ। ਤਾਂ ਭਾਈ ਕੀ ਜਿਵੇਂ ਹੁਣ ਤਾਜ ਮਹਿਲ ਹੈ, ਕੁਤਬ ਮੀਨਾਰ ਹੈ, ਇਹਨਾਂ ਜਗ੍ਹਾ ਤੇ ਮੋਬਾਈਲ ਫੋਨ ਦੀ ਇਜਾਜ਼ਤ ਹੈ, ਸ਼ੂਟ ਦੀ ਇਜਾਜ਼ਤ ਹੈ? ਤਾਂ ਗੱਲ ਇਹ ਹੈ ਕਿ ਇੱਥੇ ਕੋਈ ਐਸਾ ਮੇਰੇ ਖਿਆਲ ਦੇ ਨਾਲ ਦਿੱਕਤ ਵਾਲਾ ਕੰਮ ਨਹੀਂ ਹੈ, ਗੈਰ ਕਾਨੂੰਨੀ ਨਹੀਂ ਹੈ। ਪਰ ਜੇਕਰ ਤੁਸੀਂ ਇਸ ਵੀਡੀਓ ਦੀ ਵਰਤੋਂ ਕਮਰਸ਼ੀਅਲ, ਸਪੈਸ਼ਲ ਮੀਡੀਆ ਐਡਵਰਟਾਈਜ਼ਮੈਂਟ ਜਾਂ ਪ੍ਰਮੋਸ਼ਨ ਦੇ ਲਈ ਤੁਸੀਂ ਵਰਤਣੀ ਹੈ, ਤਾਂ ਉਹਦੇ ਲਈ ਤੁਹਾਨੂੰ ਜਿਹੜਾ ਪੁਰਾਤੱਤਵ ਸਰਵੇਖਣ ਵਿਭਾਗ ਹੈ ਨਾ, ASI, ਉਹਦੀ ਪਰਮਿਸ਼ਨ ਲੈਣੀ ਪਊਗੀ। ਜੇ ਨਹੀਂ ਲਈ ਤਾਂ ਇਹ ਉਲੰਘਣ ਮੰਨਿਆ ਜਾਊਗਾ। ਇਹਦੇ ਨਾਲ ਜੁਰਮਾਨਾ ਵੀ ਲੱਗੂਗਾ, ਤੁਹਾਡੇ ਜਿਹੜੇ ਉਪਕਰਨ ਆ, ਕੈਮਰਾ ਇਤਿਆਦਿਕ, ਉਹ ਵੀ ਜ਼ਬਤ ਹੋ ਸਕਦੇ ਆ ਤੇ ਵੱਡੇ ਪੱਧਰ ਤੇ ਨੁਕਸਾਨ ਹੋ ਜਾਊਗਾ। ਹਾਂ, ਜਿਵੇਂ ਰੇਲਵੇ ਸਟੇਸ਼ਨ ਇਤਿਆਦਿਕ ਹੈ, ਜੇ ਇੱਥੇ ਤੁਸੀਂ ਸ਼ੂਟ ਕਰਨਾ ਹੈ ਤਾਂ ਭਾਈ ਕਾਨੂੰਨੀ ਤੌਰ ਤੇ ਕੀ ਹੈ ਕਿ ਜਾ ਕੇ ਤੁਹਾਨੂੰ ਇੱਕ ਪਰਮਿਸ਼ਨ ਲੈਣੀ ਪਏਗੀ। ਪਰਮਿਸ਼ਨ ਲੈ ਕੇ ਹੀ ਤੁਸੀਂ ਅਜਿਹਾ ਕਰੋਗੇ ਤਾਂ ਠੀਕ ਆ, ਜੇ ਨਹੀਂ ਤਾਂ ਫਿਰ ਇਹ ਵੀ ਐਕਟ ਜਿਹੜਾ ਗੈਰ ਕਾਨੂੰਨੀ ਮੰਨਿਆ ਜਾਏਗਾ। ਰੇਲਵੇ ਐਕਟ 1999 ਦੇ ਤਹਿਤ ਜੇਕਰ ਤੁਸੀਂ ਅਜਿਹਾ ਕਰਦੇ ਫੜੇ ਗਏ ਤਾਂ 3 ਮਹੀਨੇ ਦੀ ਜੇਲ੍ਹ ਹੋ ਸਕਦੀ ਹੈ। ਫਿਰ ਇਹਦੇ ਚ IT act ਅੱਗੇ ਮੈਂ ਤੁਹਾਨੂੰ ਦੱਸ ਹੀ ਦਿੱਤਾ, 66 ਦੇ ਤਹਿਤ ਬਿਨਾਂ ਕਿਸੇ ਪਰਮਿਸ਼ਨ ਦੇ ਤੁਸੀਂ ਕਿਸੇ ਦੀ ਨਿੱਜਤਾ ਦਾ ਵੀ ਹਨਨ ਨਹੀਂ ਕਰ ਸਕਦੇ। ਸੋ ਇਸ ਵਾਸਤੇ ਜੇਕਰ ਭਾਈ ਤੁਸੀਂ ਰੇਲਵੇ ਦਾ ਕੋਈ ਵੀ ਅਸਥਾਨ ਜਾਂ ਇਸ ਤਰ੍ਹਾਂ ਦਾ ਕੋਈ ਸਰਕਾਰੀ ਅਦਾਰਾ ਹੈ, ਉਹਦਾ ਅਸਥਾਨ ਫਿਲਮਾਉਣਾ ਹੈ, ਉਹਦੇ ਤੇ ਕੋਈ ਛੋਟੀ ਮੋਟੀ ਫਿਲਮ ਇਤਿਆਦਿਕ ਦੀ ਸ਼ੂਟਿੰਗ ਕਰਨੀ ਹੈ, ਤਾਂ ਵਿਦਆਊਟ ਪਰਮਿਸ਼ਨ ਨਾ ਕਰਿਓ, ਨਹੀਂ ਤਾਂ ਰਗੜੇ ਜਾਓਗੇ। ਛੋਟੀ ਜਿਹੀ ਵੀਡੀਓ ਹੈ, ਇਸ ਕਰਕੇ ਕਿ ਜੇਕਰ ਤੁਹਾਡੀ ਇਜਾਜ਼ਤ ਤੋਂ ਬਗੈਰ ਕੋਈ ਵਲੌਗਿੰਗ ਕਰਦਾ ਹੈ, ਕੋਈ ਰੀਲ ਬਣਾਉਂਦਾ ਹੈ ਤੁਰੇ ਜਾਂਦਿਆਂ ਦੀ ਜਾਂ ਕਿਤੇ ਬੈਠਿਆਂ ਦੀ, ਤਾਂ ਤੁਸੀਂ ਉਸ ਨੂੰ ਰੋਕ ਸਕਦੇ ਹੋ। ਕਿਉਂ? ਕਿਉਂਕਿ ਤੁਹਾਡੇ ਕੋਲ ਰਾਈਟ ਟੂ ਪ੍ਰਾਈਵੇਸੀ ਹੈ। ਤੇ ਦੂਜੀ ਗੱਲ, ਜੇ ਤੁਸੀਂ ਵਲੌਗਰ ਹੋ ਜਾਂ ਕੰਟੈਂਟ ਕ੍ਰੀਏਟਰ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਓ। ਹਾਂ, ਕਿਸੇ ਬਾਬੇ ਨੂੰ ਮੁੱਛ ਤੇ ਹੱਥ ਰਖਾ ਲਓ ਕਿ ਹਾਂ ਬਾਬਾ, ਤੇਰੀ ਫੋਟੋ ਖਿੱਚਣੀ ਹੈ, ਤਾਂ ਖੁਸ਼ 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 ਮਿਜ਼ਾਜ ਹੋ ਕੇ ਜੇਕਰ ਤੁਹਾਨੂੰ ਇਜਾਜ਼ਤ ਦਿੰਦਾ ਹੈ ਤਾਂ ਭਾਈ ਕਰ ਲਓ ਅਜਿਹਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।